ਗੁਆਂਢੀਆਂ ਨੇ ਗਲੀ ਦੀਆਂ ਇੱਟਾਂ ਪੱਟ ਕੇ ਆਪਣੇ ਕਬਜ਼ੇ 'ਚ ਕਰੀਆਂ। ਫਿਰ ਇਹਨਾਂ ਨੇ ਗਲੀ ਰੋਕੀ ਤੇ ਸਾਡੇ ਨਾਲ ਖੂਹ ਦੀ ਸ਼ਾਮਲਾਟ ਪਈ ਸੀ ਸਾਰੀ, ਉਹ ਰੋਕ ਲਈ। ਉਹ ਰੋਕਣ ਤੋਂ ਬਾਅਦ ਫਿਰ ਇਹ ਮਤਲਬ ਇਹਨਾਂ ਨੇ ਗੇਟ ਲਾ ਲਿਆ ਮੂਹਰੇ। ਗੇਟ ਲਾਉਣ ਤੋਂ ਬਾਅਦ ਹੁਣ ਇਹ ਮਤਲਬ ਇਹਦੇ ਵਿੱਚ ਸਾਡਾ ਸੀਵਰੇਜ ਨਹੀਂ ਪੈਣ ਦਿੰਦੇ।
ਕਿੰਨੇ ਟਾਈਮ ਤੋਂ ਆਂਟੀ ਸਮੱਸਿਆ ਬਣੀ ਹੋਈ ਤੁਹਾਡੀ? ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦੇ ਇਸ ਮਕਾਨ ਦੇ ਵਿੱਚ ਤੇ ਕਿੰਨੀ ਦੇਰ ਦੀ ਇਹ ਸਮੱਸਿਆ?
ਸਾਨੂੰ 8 ਸਾਲ ਤੋਂ ਹੈ ਜੀ। ਜਦੋਂ BDO madam ਸਾਹਿਬ ਆਪ ਚੈੱਕ ਕਰਨ ਆਏ ਤਾਂ ਇਹਨਾਂ ਨੇ ਉਹ ਜਿਹੜੀਆਂ ਇੱਟਾਂ ਸੀ ਉਹਦੀ ਵਿਹੜੇ ਦੀ ਢਲਾਣ ਨੂੰ ਲਾਈਆਂ ਹੋਈਆਂ, ਉਹ ਇਹਨਾਂ ਨੇ ਮਤਲਬ ਬਾਕੀ ਦੇ ਆਪਣੇ ਕਬਜ਼ੇ 'ਚ ਕਰ ਲਈਆਂ। ਦੋ ਦੋ ਇੱਟਾਂ ਰੱਖ ਕੇ ਨਾਲੀ ਨੂੰ ਬੰਦ ਕਰਤਾ।
ਅਸੀਂ ਉਰੇ 40-45 ਸਾਲ ਜੱਦੀ ਰਹਿ ਰਹੇ ਹਾਂ। ਮਕਾਨ ਸਾਡਾ ਆਪਣਾ, ਆਹ ਸਾਰਾ ਕਾਗਜ਼ ਪੱਤਰ ਸਾਡੇ ਕੋਲ ਹੈਗੇ ਨੇ, ਜਦ ਕਿ ਇਹ ਲਾਲ ਲਕੀਰ ਦੇ ਅੰਦਰ ਮਕਾਨ ਆ, ਇਹ ਪ੍ਰਮਾਣ ਨਹੀਂ ਹੈਗੇ ਜਿਹੜੇ ਸਾਡੇ ਕੋਲ ਕਾਗਜ਼ ਨੇ।
ਇਹਨਾਂ ਦੇ ਸੱਤ ਟਾਂਕੇ ਲੱਗੇ, ਸਿਰ ਪਾੜਤਾ ਜੀ। ਤੇ ਬਾਕੀ ਹੁਣ ਉਹ ਗੱਲ ਵੀ ਗਈ ਹੈ ਜੀ, ਉਹ ਤੋਂ ਬਾਅਦ ਹੁਣ ਧਮਕੀਆਂ ਦਿੰਦੇ ਨੇ। ਬਹੂ ਤਾਂ ਕਹਿੰਦੀ ਆ ਵੀ ਪਹਿਲਾਂ ਤੂੰ ਬਚ ਗਈ, ਹੁਣ ਤੂੰ ਦਿਖਣਾ ਵੀ ਨਹੀਂ ਹੈਗਾ।
ਸਰਕਾਰੀ ਗਲੀ ਇਹਨਾਂ ਨੇ ਦੱਬੀ ਹੋਈ ਹੈ, ਜਿਹੜੀ ਖੂਹ ਦੀ, ਸਾਂਝੇ ਖੂਹ ਦੀ ਤੌੜ ਆ, ਪਬਲਿਕ ਪਲੇਸ, ਉਹ ਸਾਰੀ ਇਹਨਾਂ ਨੇ ਦੱਬੀ ਹੋਈ ਹੈ, ਅੱਗੇ ਗੇਟ ਲਾਇਆ ਹੋਇਆ।
ਸਾਡੇ ਇਕੱਲਿਆਂ ਨਾਲ ਕਿਉਂ ਜਿੱਦਾਂ, ਗਾਂਹ ਵਾਲਿਆਂ ਨਾਲ ਵੀ ਕਰੋ ਫਿਰ।
ਇਹਨਾਂ ਨੇ ਬਾਅਦ ਚ ਸਾਡਾ ਉੱਧਰਲੇ ਘਰ ਸਾਡਾ ਮਕਾਨ ਆ, ਉੱਧਰ ਜਾਣ ਆਉਣ ਦੇ ਵਿੱਚ ਇਹਨਾਂ ਨੇ ਧੱਕੇ ਨਾਲ ਗੇਟ ਲਾ ਲਿਆ। ਪਹਿਲਾਂ ਕੋਈ ਗੇਟ ਨਹੀਂ ਸੀਗਾ ਜੀ ਇੱਥੇ।
ਤੁਹਾਡੀ ਅੰਕਲ ਆਂਟੀ ਨਾਲ ਕੀ ਲੜਾਈ?
ਸਾਡੀ ਇਹਨਾਂ ਨਾਲ ਕੋਈ ਨਹੀਂ, ਇਹ ਆਪਣੇ ਆਪ ਹੀ ਮੁੱਦਾ ਕਰਦੇ ਨੇ ਇਹ ਗੱਲ ਦਾ, ਕਹਿੰਦੇ ਅਸੀਂ ਗੇਟ ਕੱਢਣਾ।
ਫੈਮਿਲੀ ਦੇ ਵਿੱਚ ਮੈਂ ਤੇ ਮੇਰੇ ਫਿਲਹਾਲ ਹਸਬੈਂਡ ਨੇ ਜਿਹੜੇ ਮੇਰੇ, ਜਦੋਂ ਮੇਰੇ ਇਹਨਾਂ ਨੇ ਸਿਰ ਪਾੜਿਆ ਮੇਰਾ, ਉਦੋਂ ਮੇਰੀ ਸੱਸ ਦੀ ਹਾਂਜੀ, ਮੇਰੇ ਤੇ ਅੰਦਰ ਵੜ ਕੇ ਹਮਲਾ ਕੀਤਾ ਜੀ।
ਹਮਲਾ ਵੀ ਕੀਤਾ ਸੀਗਾ?
112 ਨੰਬਰ ਮੈਂ ਪੁਲਿਸ ਬੁਲਾਈ ਹੈ ਜੀ, ਤੇ ਉਹ ਪੁਲਿਸ ਵੀ ਮੇਰੀ ਗਵਾਹ ਹੈ। ਸਭ ਤੋਂ ਪਹਿਲਾਂ ਇਹ ਮੈਡਮ ਮੇਰੇ ਕੋਲ ਪਹੁੰਚੇ ਨੇ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਕੋਈ ਕਾਰਵਾਈ ਨਹੀਂ। ਪੁਲਿਸ ਆਈ ਸੀ ਮੌਕੇ ਤੇ, ਉਹਨਾਂ ਨੇ ਕੋਈ ਕਾਰਵਾਈ ਨਹੀਂ। 7 ਦਿਨ ਮੈਂ ਹਸਪੀਟਲ ਦਾਖਲ ਰਹੀ ਹਾਂ ਜੀ। ਮੇਰੇ ਸਿਰ 'ਚ ਸੱਤ ਟਾਂਕੇ ਲੱਗੇ ਨੇ ਤੇ MLR ਉਹ ਮੇਰੀ ਕੱਟੀ ਹੋਈ ਹੈ।
AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅੱਜ ਇੱਕ ਬਜ਼ੁਰਗ ਅੰਕਲ ਤੇ ਬਜ਼ੁਰਗ ਆਂਟੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਜੋ ਸਮਰਾਲਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਰਹਿਣ ਵਾਲੇ ਬਜ਼ੁਰਗ ਆਂਟੀ ਤੇ ਇੱਕ ਅੰਕਲ ਸਾਡੇ ਨਾਲ ਮੌਜੂਦ ਨੇ। ਔਰ ਅਗਰ ਗੱਲ ਕਰ ਲਈਏ ਬਜ਼ੁਰਗ ਅੰਕਲ ਦੀ, ਤਾਂ ਇਹ 8 ਸਾਲ ਪਹਿਲਾਂ ਸਰਕਾਰੀ ਜੌਬ ਕਰਦੇ ਸੀਗੇ ਬੈਂਕ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆਇਆ, ਤਾਂ ਹੁਣ ਘਰ ਦੇ ਵਿੱਚ ਬਿਸਤਰ ਫੜ ਲਿੱਤਾ ਹੈ। ਸੋ ਦੱਸ ਦਈਏ ਕਿ ਆਂਟੀ ਜੀ ਜੋ ਇਕੱਲਾ ਇਸ ਘਰ ਦਾ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਆਖਿਰ ਕੀ ਪੂਰਾ ਮਾਮਲਾ, ਗੱਲਬਾਤ ਕਰ ਲੈਂਦੇ ਹਾਂ।
ਹਾਂਜੀ ਆਂਟੀ ਜੀ, ਕੀ ਕਹਿਣਾ ਤੁਸੀਂ, ਤੁਹਾਨੂੰ ਕੀ ਦਿੱਕਤ ਆ ਰਹੀ ਹੈ ਇੱਥੇ ਰਹਿਣ ਲੱਗਿਆ?
ਸਭ ਤੋਂ ਪਹਿਲਾਂ ਮੈਂ AVP news ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ, ਨਾ ਸਾਡੀ ਪੁਲਿਸ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ ਹੈ। BDPO ਦਫ਼ਤਰ ਉਹਨਾਂ ਨੇ ਮਤਲਬ ਅਸੀਂ ਸ਼ਿਕਾਇਤ ਕੀਤੀ ਸੀ ਦੋ ਪਰਿਵਾਰਾਂ ਨੇ, ਉਹਨਾਂ ਨੇ ਗੇਟ ਜ਼ਰੂਰ ਪਟਵਾਤਾ, ਪਰ ਜਿਹੜੀ ਸਾਡੀ ਸਮੱਸਿਆ ਉੱਥੇ ਹੀ ਖੜੀ ਹੈ ਜੀ।
ਕੀ ਸਮੱਸਿਆ ਹੈ ਤੁਹਾਡੀ?
ਸਮੱਸਿਆ ਸਾਡੀ ਇਹ ਹੈ ਜੀ, ਸਾਡੇ ਘਰ ਦਾ ਸਾਰਾ ਪਾਣੀ ਇੱਧਰ ਨੂੰ ਜਾਂਦਾ। ਇਹਨਾਂ ਨੇ ਪਹਿਲਾਂ ਮਤਲਬ ਗਲੀ ਦੀਆਂ ਇੱਟਾਂ ਪੱਟੀਆਂ, ਗੁਆਂਢੀਆਂ ਨੇ ਗਲੀ ਦੀਆਂ ਇੱਟਾਂ ਪੱਟ ਕੇ ਆਪਣੇ ਕਬਜ਼ੇ 'ਚ ਕਰੀਆਂ, ਫਿਰ ਇਹਨਾਂ ਨੇ ਗਲੀ ਰੋਕੀ ਤੇ ਸਾਡੇ ਨਾਲ ਖੂਹ ਦੀ ਸ਼ਾਮਲਾਟ ਪਈ ਸੀ ਸਾਰੀ, ਉਹ ਰੋਕ ਲਈ। ਉਹ ਰੋਕਣ ਤੋਂ ਬਾਅਦ ਫਿਰ ਇਹ ਮਤਲਬ ਇਹਨਾਂ ਨੇ ਗੇਟ ਲਾ ਲਿਆ ਮੂਹਰੇ। ਗੇਟ ਲਾਉਣ ਤੋਂ ਬਾਅਦ ਹੁਣ ਇਹ ਮਤਲਬ ਇਹਦੇ ਵਿੱਚ ਸਾਡਾ ਸੀਵਰੇਜ ਨਹੀਂ ਪੈਣ ਦਿੰਦੇ। ਹਾਂਜੀ, ਸੀਵਰੇਜ ਨਹੀਂ ਪੈਣ ਦਿੰਦੇ।
ਮੇਨ ਦਿੱਕਤ ਸੀਵਰੇਜ ਦੇ ਪ੍ਰੋਬਲਮ ਆ।
ਸੀਵਰੇਜ ਨਹੀਂ ਪੈਣ ਦਿੰਦੇ, ਸਾਡੇ ਸਾਰੇ ਘਰ ਦਾ ਪਾਣੀ ਇੱਧਰ ਨੂੰ ਹੀ ਜਾਂਦਾ। ਤੇ ਆਪਣੇ ਇਹ ਗਲੀ ਨੂੰ, ਜਿਹੜੀ ਸਰਕਾਰੀ ਗਲੀ ਆ, ਜਿਹੜੀ ਨਾਲੀ ਜਾਂਦੀ ਆ, ਨਾਲੀ ਨੂੰ ਛੇੜਛਾੜ ਕਰਦੇ ਨੇ। ਨਾਲੀ ਇਹ ਜਿਸ ਦਿਨ BDPO ਦਫ਼ਤਰ ਵਾਲੇ ਚੈੱਕ ਕਰਨ ਆਏ ਸੀ, ਇਹ ਨਾਲੀ ਬਿਲਕੁਲ ਖੁੱਲੀ ਸੀਗੀ ਬਾਹਰ। ਉਸ ਤੋਂ ਬਾਅਦ ਇਹਨਾਂ ਨੇ ਉਹ ਨਾਲੀ ਨੂੰ ਮਤਲਬ ਦੋ ਦੋ ਇੱਟਾਂ ਰੱਖ ਕੇ ਬੰਦ ਕਰਤਾ ਤੇ ਬਾਕੀ ਦੀਆਂ ਇੱਟਾਂ ਆਪਣੇ ਕਬਜ਼ੇ ਵਿੱਚ ਕਰ ਲਈਆਂ।
ਇਹ ਕਿੰਨੇ ਟਾਈਮ ਤੋਂ ਆਂਟੀ ਸਮੱਸਿਆ ਬਣੀ ਹੋਈ ਤੁਹਾਡੀ? ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦੇ ਇਸ ਮਕਾਨ ਦੇ ਵਿੱਚ ਤੇ ਕਿੰਨੀ ਦੇਰ ਦੀ ਇਹ ਸਮੱਸਿਆ?
ਸਾਨੂੰ 8 ਸਾਲ ਤੋਂ ਆ ਜੀ।
8 ਸਾਲ ਤੋਂ ਲਗਾਤਾਰ। ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ, ਸਰਪੰਚ, ਪਿੰਡ ਦੇ ਸਰਪੰਚ ਜਾਂ MLA?
ਪੰਚਾਂ ਨੂੰ ਸਾਰਿਆਂ ਨੂੰ ਕਹਿਤਾ ਤੇ ਫਿਰ ਪੰਚਾਇਤ ਨੂੰ ਜਦੋਂ ਅਸੀਂ ਮਤਲਬ ਫਿਰ BDPO ਦਫ਼ਤਰ ਮੇਵਾ ਸਿੰਘ ਸਨ of Surjan Singh ਤੇ ਇੱਕ ਮਤਲਬ ਮੈਂ ਦਰਖਾਸਤ ਦਿੱਤੀ ਹੈ ਜੀ। ਦਰਖਾਸਤ ਦਿੱਤੀ, ਉਹਨਾਂ ਨੇ ਦਰਖਾਸਤ ਦੇਣ ਤੋਂ ਬਾਅਦ BDPO ਨੇ ਇਹਨਾਂ ਨੂੰ ਜ਼ੁਬਾਨੀ ਸੁਨੇਹਾ ਦਿੱਤਾ ਕਿ ਤੁਸੀਂ ਗੇਟ ਪੱਟ ਲਓ ਵੀ ਤੁਹਾਡਾ ਗੇਟ ਗਲਤ ਹੈ। ਇਹਨਾਂ ਨੇ ਮਤਲਬ ਕੋਈ ਉਹਨਾਂ ਤੇ ਅਸਰ ਨਾ ਕੀਤਾ। ਫਿਰ ਉਹਨਾਂ ਦੇ ਨੁਮਾਇੰਦੇ ਚੈੱਕ ਕਰਨ ਆਏ ਜਦੋਂ ਇਹ ਨਾਲੀ ਖੁੱਲੀ ਸੀਗੀ ਬਿਲਕੁਲ ਸੇਮ, ਸਿਰੇ ਤੋਂ ਲੈ ਕੇ ਸਿਰੇ ਤੱਕ ਤੁਸੀਂ ਦੇਖਿਆ ਨਾਲੀ ਖੁੱਲੀ ਸੀ। ਜਦੋਂ BDPO madam ਸਾਹਿਬ ਆਪ ਚੈੱਕ ਕਰਨ ਆਏ ਤਾਂ ਇਹਨਾਂ ਨੇ ਉਹ ਜਿਹੜੀਆਂ ਇੱਟਾਂ ਸੀ ਉਹਦੀ ਵਿਹੜੇ ਦੀ ਢਲਾਣ ਨੂੰ ਲਾਈਆਂ ਹੋਈਆਂ, ਉਹ ਇਹਨਾਂ ਨੇ ਮਤਲਬ ਬਾਕੀ ਦੇ ਆਪਣੇ ਕਬਜ਼ੇ 'ਚ ਕਰ ਲਈਆਂ, ਦੋ ਦੋ ਇੱਟਾਂ ਰੱਖ ਕੇ ਨਾਲੀ ਨੂੰ ਬੰਦ ਕਰਤਾ। ਮਤਲਬ ਕਿ ਸਰਕਾਰੀ ਨਾਲੀ ਨੂੰ ਛੇੜਛਾੜ ਕਰਦੇ ਨੇ। ਸਰਕਾਰੀ ਗਲੀ ਇਹਨਾਂ ਨੇ ਦੱਬੀ ਹੋਈ ਆ, ਜਿਹੜੀ ਖੂਹ ਦੀ, ਸਾਂਝੇ ਖੂਹ ਦੀ ਤੌੜ ਆ, ਪਬਲਿਕ ਪਲੇਸ, ਉਹ ਸਾਰੀ ਇਹਨਾਂ ਨੇ ਦੱਬੀ ਹੋਈ ਆ, ਅੱਗੇ ਗੇਟ ਲਾਇਆ ਹੋਇਆ। ਫਿਰ ਇਹਨਾਂ ਨੂੰ ਪੰਚਾਇਤ ਨੇ, BDPO madam ਨੇ ਇੱਕ ਵਾਰੀ ਉਹਨਾਂ ਦੇ ਨੁਮਾਇੰਦਿਆਂ ਨੇ ਚੈੱਕ ਕੀਤਾ, ਦੂਜੀ ਵਾਰ BDPO madam ਨੇ ਆਪ ਚੈੱਕ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਤਿੰਨ ਪਰਵਾਨੇ ਕੱਢੇ। ਤਿੰਨ ਪਰਵਾਨੇ ਕੱਢਣ ਤੋਂ ਬਾਅਦ ਪੰਚਾਇਤ ਨੇ ਪੂਰੀ ਨੇ ਮਤਾ ਪਾਇਆ ਵੀ ਇਹਨਾਂ ਨੇ ਨਜਾਇਜ਼ ਇਹ ਜਗ੍ਹਾ ਦੱਬੀ ਹੋਈ ਆ। ਉਹਨਾਂ ਨੇ ਜਿਹੜੀ ਆਪਣੇ SDM ਦੇ ਰਾਹੀਂ ਉਹਨਾਂ ਨੇ ਉੱਤੇ ਦਰਖਾਸਤ ਭੇਜੀ DC ਸਾਹਿਬ ਨੂੰ। ਉਹਨਾਂ DC ਸਾਹਿਬ ਨੇ ਚਿੱਠੀ ਭੇਜ ਕੇ ਇਹ ਗੇਟ ਪਟਵਾਤਾ। ਗੇਟ ਪਟਵਾਉਣ ਤੋਂ ਬਾਅਦ ਹੁਣ ਇਹ ਕਹਿੰਦੇ ਵੀ ਗੇਟ ਤਾਂ ਪੱਟਿਆ ਗਿਆ, ਪਰ ਅਸੀਂ ਜਿਹੜਾ ਕਬਜ਼ਾ ਉਹ ਨਹੀਂ ਛੱਡਣਾ। ਪਰ ਸਾਡੇ ਜਿਹੜੇ ਪੁਲਿਸ ਪ੍ਰਸ਼ਾਸਨ ਸੀ, ਉਹਨਾਂ ਨੇ ਲਿਖ ਕੇ ਦਿੱਤਾ ਵੀ ਕਬਜ਼ਾ ਛਡਾਇਆ ਗਿਆ, ਪਰ ਇਹ ਕਹਿੰਦੇ ਵੀ ਅਸੀਂ ਕਬਜ਼ਾ ਨਹੀਂ ਛੱਡਣਾ, ਭਾਵੇਂ ਸਾਨੂੰ ਜੇਲ੍ਹ ਜਾਣਾ ਪੈ ਜਾਵੇ।
ਦਿੱਕਤ ਗਵਾਂਢੀਆਂ ਦੀ ਆ ਰਹੀ ਤੁਹਾਨੂੰ?
ਹਾਂਜੀ, ਸਾਨੂੰ ਗੁਆਂਢੀਆਂ ਦੀ।
ਕਦੀ ਗੱਲ ਕਰਕੇ ਦੇਖੀ ਉਹਨਾਂ ਨਾਲ, ਕੀ ਕਹਿੰਦੇ ਨੇ?
ਹਾਂਜੀ, ਅਸੀਂ ਉਹਨਾਂ ਨਾਲ ਗੱਲ ਕਰਕੇ ਦੇਖੀ। ਅਸੀਂ ਹੱਥ ਬੰਨ੍ਹ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਗੇਟ ਪੱਟੇ, ਵੀ ਇਹ ਜਿਹੜਾ ਗੇਟ ਨਜਾਇਜ਼ ਲਾਇਆ, ਵੀ ਪਹਿਲਾਂ ਇੱਥੇ ਬਿਲਕੁਲ ਕੋਈ ਗੇਟ ਨਹੀਂ ਸੀਗਾ। ਜਦੋਂ ਅਸੀਂ ਇੱਥੇ ਆਏ ਸੀਗੇ, ਕੋਈ ਗੇਟ ਨਹੀਂ ਸੀਗਾ ਇੱਥੇ।
ਇਹਨਾਂ ਨੇ ਬਾਅਦ ਚ ਸਾਡਾ ਉੱਧਰਲੇ ਘਰ ਸਾਡਾ ਮਕਾਨ ਆ, ਉੱਧਰ ਜਾਣ ਆਉਣ ਦੇ ਵਿੱਚ ਇਹਨਾਂ ਨੇ ਧੱਕੇ ਨਾਲ ਗੇਟ ਲਾ ਲਿਆ। ਪਹਿਲਾਂ ਕੋਈ ਗੇਟ ਨਹੀਂ ਸੀਗਾ ਜੀ ਇੱਥੇ।
ਆਂਟੀ ਜੀ, ਫੈਮਿਲੀ ਵਿੱਚ ਕੌਣ ਕੌਣ ਹੈ ਤੁਹਾਡੇ?
ਹਾਂਜੀ, ਫੈਮਿਲੀ ਦੇ ਵਿੱਚ ਮੈਂ ਤੇ ਮੇਰੇ ਫਿਲਹਾਲ ਹਸਬੈਂਡ ਨੇ। ਜਿਹੜੀ ਮੇਰੀ ਜਦੋਂ ਮੇਰੇ ਇਹਨਾਂ ਨੇ ਸਿਰ ਪਾੜਿਆ ਮੇਰਾ, ਉਦੋਂ ਮੇਰੀ ਸੱਸ ਦੀ ਹਾਂਜੀ, ਮੇਰੇ ਤੇ ਅੰਦਰ ਵੜ ਕੇ ਹਮਲਾ ਕੀਤਾ ਜੀ।
ਹਮਲਾ ਵੀ ਕੀਤਾ ਸੀਗਾ?
112 ਨੰਬਰ ਮੈਂ ਪੁਲਿਸ ਬੁਲਾਈ ਹੈ ਜੀ, ਤੇ ਉਹ ਪੁਲਿਸ ਵੀ ਮੇਰੀ ਗਵਾਹ ਹੈ। ਸਭ ਤੋਂ ਪਹਿਲਾਂ ਇਹ ਮੈਡਮ ਮੇਰੇ ਕੋਲ ਪਹੁੰਚੇ ਨੇ। ਇਹ ਪਹੁੰਚੇ ਨੇ, ਇੱਕ ਪਿੰਡ ਦਾ ਬੰਦਾ ਹੋਰ ਪਹੁੰਚਿਆ ਤੇ ਇਹਨਾਂ ਨੇ ਆਪ ਆ ਕੇ ਮੈਨੂੰ ਦੇਖਿਆ। ਇਹਨਾਂ ਨੇ ਮੇਰਾ ਮੋਬਾਈਲ ਵੀ ਭੰਨਿਆ ਜੀ, ਮੇਰਾ ਮੋਬਾਈਲ ਵੀ ਭੰਨਿਆ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਕੋਈ ਕਾਰਵਾਈ ਨਹੀਂ। ਪੁਲਿਸ ਆਈ ਸੀ ਮੌਕੇ ਤੇ, ਉਹਨਾਂ ਨੇ ਕੋਈ ਕਾਰਵਾਈ ਨਹੀਂ। 7 ਦਿਨ ਮੈਂ ਹਸਪੀਟਲ ਦਾਖਲ ਰਹੀ ਹਾਂ ਜੀ। ਮੇਰੇ ਸਿਰ 'ਚ 7 ਟਾਂਕੇ ਲੱਗੇ ਨੇ ਤੇ MLR ਉਹ ਮੇਰੀ ਕੱਟੀ ਹੋਈ ਹੈ ਤੇ ਉਹਨਾਂ ਨੇ 751 ਬਣਾਤੀ, ਜਦੋਂ ਕਿ ਅੰਦਰ ਵੜ ਕੇ ਹਮਲਾ ਕਰਨ ਦਾ, ਅੰਦਰ ਵੜ ਕੇ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਮੇਰੇ ਘਰ ਦੇ ਵਿੱਚ। ਮੇਰੀ ਸਕੂਟਰੀ ਭੰਨੀ, ਮੇਰਾ ਮੋਬਾਈਲ ਵੀ ਭੰਨਿਆ।
ਪੁਲਿਸ ਨੇ ਇਸ ਦੇ ਵਿੱਚ ਕਾਰਵਾਈ ਕੀਤੀ ਕੋਈ?
ਜੀ, ਉਹਨਾਂ ਨੇ ਕਾਰਵਾਈ ਕੀਤੀ, 751 ਕਰਤੀ, ਜਦੋਂ ਕਿ 452 ਦਾ ਪਰਚਾ ਜਿਹੜਾ ਘਰ ਵੜ ਕੇ ਅੰਦਰ ਹਮਲਾ ਕਰਨ ਦਾ, ਉਹ ਨਹੀਂ ਉਹਨਾਂ ਨੇ ਕੀਤਾ।
ਸੋ ਅੰਕਲ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਨੇ ਅੰਕਲ ਜੀ ਨਾਲ ਵੀ। ਜੀ ਅੰਕਲ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਮਤਲਬ ਤੁਹਾਨੂੰ ਕੀ ਜੌਬ ਕਰਦੇ ਹੋ ਤੁਸੀਂ?
ਮੈਡਮ ਜੀ, ਮੈਂ ਕਰਦਾ ਸੀ ਬੈਂਕ 'ਚ ਜੌਬ ਤੇ ਬੈਂਕ 'ਚ ਜੌਬ ਕਰਦਾ ਸੀ ਤੇ ਇਹ ਬੰਦਿਆਂ ਨੇ ਨਾ ਸਾਰੀ ਜਗ੍ਹਾ ਨਜਾਇਜ਼ ਦੱਬੀ, ਦੱਬ ਲਈ, ਠੀਕ ਆ, ਦੱਬ ਲੈਣ।
ਅੰਕਲ ਜੀ, ਕਿਦੋਂ ਤੋਂ ਤੁਸੀਂ ਜੌਬ ਛੱਡ ਦਿੱਤੀ ਸੀਗੀ, ਕੀ ਪ੍ਰੋਬਲਮ ਆਈ?
ਮੈਨੂੰ ਜਦੋਂ ਅਟੈਕ ਹੋਇਆ ਨਾ ਜੀ 2017 'ਚ, ਮੈਂ ਫਿਰ ਨੌਕਰੀ ਛੱਡੀ। ਨੌਕਰੀ ਛੱਡਣ ਤੋਂ ਬਾਅਦ ਚਲ ਅਸੀਂ ਮਤਲਬ ਮੇਰੀ ਮਾਤਾ ਔਰ ਮੈਂ, ਅਸੀਂ ਉੱਧਰਲੇ ਘਰ ਸੀਗੇ, ਇਹ ਇੱਧਰ ਸੀਗੇ ਹੈ ਜੀ। ਤੇ ਇਹਨਾਂ ਨੇ ਗੁਆਂਢੀਆਂ ਨੇ ਇਹਨਾਂ ਨਾਲ ਝਗੜਾ ਸ਼ੁਰੂ ਕਰ ਲਿਆ ਤੇ ਝਗੜਾ ਕਰਕੇ ਇਹਨੇ ਇੱਕ ਵਾਰ ਤਾਂ ਸਿਰ ਵੀ ਪਾੜਤਾ ਸੀ ਘਰੇ ਆਪ।
ਤੁਹਾਡੀ ਵਾਈਫ ਦਾ?
ਅੰਦਰ ਵੜ ਕੇ ਨਾ ਹਮਲਾ ਕਰਤਾ। ਇਹਨਾਂ ਦੇ 7 ਟਾਂਕੇ ਲੱਗੇ, ਸਿਰ ਪਾੜਤਾ ਸੀ। ਤੇ ਬਾਕੀ ਹੁਣ ਉਹ ਗੱਲ ਵੀ ਗਈ ਆ ਜੀ। ਉਹ ਤੋਂ ਬਾਅਦ ਹੁਣ ਧਮਕੀਆਂ ਦਿੰਦੇ ਨੇ। ਬਹੂ ਤਾਂ ਕਹਿੰਦੀ ਆ ਵੀ ਪਹਿਲਾਂ ਤੂੰ ਬਚ ਗਈ, ਹੁਣ ਤੂੰ ਦਿਖਣਾ ਵੀ ਨਹੀਂ ਹੈਗਾ। ਹੈ ਮੁੰਡਾ ਜਿਹੜਾ ਉਹ ਕਹਿੰਦਾ ਵੀ ਜੇਲ੍ਹ ਕੱਟਾਂਗੇ ਪਰ ਤੁਹਾਡਾ ਕੰਮ ਨਹੀਂ ਅਸੀਂ ਹੋਣ ਦੇਣਾ, ਨਾ ਸੀਵਰੇਜ ਪੈਣ ਦੇ ਨਾ ਤੁਹਾਡੇ।
ਗੁਆਂਢੀਆਂ ਵੱਲੋਂ ਕਿਹਾ ਜਾ ਰਿਹਾ
ਹੈ? ਆਹੀ ਡਰ ਹੈ ਵੀ ਕੱਲ੍ਹ ਨੂੰ ਕੁਝ ਵੀ ਕਰ ਸਕਦੇ ਨੇ।
ਯਾਨੀ ਕਿ ਤੁਹਾਡੀ ਜਾਨ ਨੂੰ ਖਤਰਾ ਹੈ?
ਮੇਰੀ ਜਾਨ ਨੂੰ ਵੀ ਖਤਰਾ ਜੀ। ਮੇਰੀ ਮਿਸਿਜ ਨੂੰ ਕੁਝ ਹੋ ਗਿਆ, ਮੈਂ ਤਾਂ ਖਤਮ ਹੈ ਫਿਰ, ਮੈਂ ਤਾਂ ਮੇਰਾ ਜਾ ਕਾਹਦਾ ਜਿਉਣਾ ਫਿਰ ਜੀ। ਇਹਨਾਂ ਦੇ ਆਸਰੇ ਮੈਂ ਟਾਈਮ ਕੱਟ ਰਿਹਾ ਆਪਣਾ ਬਸ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਪਸ ਦੇ ਵਿੱਚ ਗੁਆਂਢੀਆਂ ਦਾ ਜਿਹੜਾ ਕੀ ਹੈ ਰੋਲ ਹੈ, ਤੇ ਆਪਾਂ ਦੂਸਰੀ ਧਿਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿ ਉਹਨਾਂ ਦੇ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ। ਸੋ ਜਿਸ ਤਰ੍ਹਾਂ ਤੁਸੀਂ ਕਹਾਣੀ ਸੁਣ ਰਹੇ ਸੀਗੇ ਅੰਕਲ ਤੇ ਆਂਟੀ ਜੀ ਦੀ, ਤਾਂ ਜੋ ਲੜਾਈ ਦਾ ਮਾਮਲਾ, ਲੜਾਈ ਝਗੜੇ ਦਾ, ਦੂਸਰੀ ਧਿਰ ਜਿਹੜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਮਾਮਲਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਕੀ ਕਹਿਣਾ ਜੀ, ਅਸੀਂ ਉਰੇ 40 45 ਸਾਲ ਜਿੱਦੀ ਰਹਿ ਰਹੇ ਹਾਂ। ਮਕਾਨ ਸਾਡਾ ਆਪਣਾ, ਆਹ ਸਾਰਾ ਕਾਗਜ਼ ਪੱਤਰ ਸਾਡੇ ਕੋਲ ਹੈਗੇ ਨੇ, ਜਦ ਕਿ ਇਹ ਲਾਲ ਲਕੀਰ ਦੇ ਅੰਦਰ ਮਕਾਨ ਆ, ਇਹ ਪ੍ਰਮਾਣ ਨਹੀਂ ਹੈਗੇ ਜਿਹੜੇ ਸਾਡੇ ਕੋਲ ਕਾਗਜ਼ ਨੇ। ਹੁਣ ਇਹ ਜਿੱਦ ਕਰਦੇ ਨੇ ਵੀ ਇਦੋਂ ਗਾਹਾਂ ਗਲੀ ਆ, ਸਾਡੇ ਇਕੱਲਿਆਂ ਨਾਲ ਕਿਉਂ ਜਿੱਦ ਆ, ਗਾਹਾਂ ਵਾਲਿਆਂ ਨਾਲ ਵੀ ਕਰੋ ਫਿਰ।
ਤੁਹਾਡੀ ਅੰਕਲ ਆਂਟੀ ਨਾਲ ਕੀ ਲੜਾਈ ਹੈ?
ਸਾਡੀ ਇਹਨਾਂ ਨਾਲ ਕੋਈ ਨਹੀਂ, ਇਹ ਆਪਣੇ ਆਪ ਹੀ ਮੁੱਦਾ ਕਰਦੇ ਨੇ ਇਹ ਗੱਲ ਦਾ, ਕਹਿੰਦੇ ਅਸੀਂ ਗੇਟ ਕੱਢਣਾ, ਟਾਕੀਆਂ ਮੌਜੂਦਾ ਹੁਣ ਦੇ ਟਾਈਮ 'ਚ ਕਢਾਈਆਂ ਨੇ, ਠੀਕ ਆ ਨਾ।
ਟਾਕੀਆਂ ਆ ਤੁਸੀਂ ਆਪ ਹੀ ਧਿਆਨ ਨਾਲ ਦੇਖੋ ਵੀ ਟਾਕੀਆਂ ਨਿਊ ਨੇ ਕਿ ਆਹ ਪੁਰਾਣੇ ਜ਼ਮਾਨੇ ਦੀਆਂ ਨੇ, ਦੱਸੋ।
ਤੇ ਤੁਹਾਡਾ ਲੜਾਈ ਝਗੜਾ ਵੀ ਹੋਈ ਸੀ ਇਸ ਨੂੰ ਲੈ ਕੇ?
ਬਾਹਰ ਅੰਦਰ ਆਉਂਦੇ ਨੇ, ਹੁਣ ਸਾਡੇ ਜਵਾਕ ਜਾਂ ਕੋਈ ਵੀ ਖੇਲਦਾ, ਬੋਲਣਗੇ ਤਾਂ ਬੋਲਾਂਗੇ ਜੀ, ਆਹ ਗੱਲ ਆ। ਅਸੀਂ ਤਾਂ
ਤੁਹਾਡੇ ਵੱਲੋਂ ਕੋਈ ਹਮਲਾ ਵੀ ਕੀਤਾ ਗਿਆ ਸੀਗਾ?
ਕਿਹਨਾਂ
ਤੁਹਾਡੇ ਵੱਲੋਂ ਆਂਟੀ ਜਾਂ ਅੰਕਲ ਤੇ?
ਆਂਟੀ ਇਹ ਵੀਡੀਓ ਬਣਾਉਂਦੇ, ਇਹਨਾਂ ਕੋਲ ਹੈਗੀਆਂ, ਦਿਖਾਈਆਂ ਹੋਣਗੀਆਂ ਤੁਹਾਨੂੰ। ਸਾਡੇ ਅੰਦਰ ਵੀਡੀਓ ਬਣਾਉਂਦੇ ਸੀ, ਰੋਕਦੇ, ਉਹਦੇ ਪਿੱਛੇ ਲੜਾਈ ਕਰਦੇ ਨੇ ਫਿਰ।
ਕਿਹਦੀ ਕਾਹਦੀ ਵੀਡੀਓ ਬਣਾਉਂਦੇ?
ਇਹ ਵੀਡੀਓ ਬਸ ਵੈਸੇ ਹੀ ਉਰੇ ਖੜ ਕੇ ਲੱਗ ਜਾਂਦੇ ਨੇ, ਕਹਿੰਦੇ ਆਹ ਪੱਟੋ, ਆਹ ਬੂਟੇ ਪੱਟੋ, ਆਹ ਤੁਸੀਂ ਆਪ ਦੇਖੋ ਕਿੰਨੇ ਸਾਲ ਦੇ ਬੂਟੇ ਲੱਗੇ ਹੋਏ ਨੇ।
ਤੇ ਫਿਰ ਤੁਸੀਂ ਹਮਲਾ ਕੀਤਾ ਸੀਗਾ ਇਹਨਾਂ ਤੇ?
ਹਮਲਾ ਸਾਨੂੰ ਕੋਈ ਲੋੜ ਨਹੀਂ ਕਿਸੇ ਤੇ ਕਰਨ ਦੀ, ਅਸੀਂ ਆਪਣੀ ਸੇਫਟੀ ਵਾਸਤੇ ਅੰਦਰ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਦੇ ਉੱਪਰ ਹਮਲਾ ਜਾਂ ਤੁਹਾਡੇ ਵੱਲੋਂ ਕੀਤਾ ਗਿਆ ਸੀ, ਤੁਹਾਡੀ ਵਾਈਫ।
ਸਾਡੇ ਤਰੀਕਾਂ ਹੋਈਆਂ ਨੇ, MLR, ਮੇਰੀ ਭੈਣ ਦਾ ਸਿਰ ਪਾਟਿਆ ਸੀਗਾ, ਇਹਨਾਂ ਦਾ ਵੀ MLR ਬਰਾਬਰ ਹੋਈਆਂ ਦੀ, ਜਦ ਕਿ ਸਾਡੀਆਂ ਪੇਸ਼ ਨਹੀਂ ਹੋਈ। ਇਹ ਰੀਜਨ ਅਸੀਂ ਪੁੱਛਿਆ ਸੀ ਕਿ ਸਾਨੂੰ ਕੋਈ
ਸਰਕਾਰੀ ਗਲੀ ਹੈ ਜਾਂ ਫਿਰ ਪ੍ਰਾਈਵੇਟ ਹੈ?
ਇਹ ਤੁਹਾਨੂੰ ਦੱਸਿਆ ਲਾਲ ਲਕੀਰ ਦੇ ਅੰਦਰ ਆ ਜੀ ਮਕਾਨ।
ਤੁਹਾਡਾ ਕਾਹਦਾ ਝਗੜਾ ਹੈ ਆਪਸ ਦੇ ਵਿੱਚ ਫਿਰ?
ਸਾਡਾ ਸਾਨੂੰ ਉਹਨਾਂ ਨੂੰ ਪੁੱਛ ਲਓ ਹੁਣ ਤੁਸੀਂ, ਸਾਡੇ ਨਾਲ ਕਿਉਂ ਇਦਾਂ ਆ ਕੇ ਕਰਦੇ ਨੇ। ਤਾਂ ਆਪਣਾ ਗੇਟ ਸੀਗਾ ਪਿਆ ਸਾਡਾ ਅੱਧ ਵਿਚਾਲਿਆ, ਦੇਖ ਸਕਦੇ ਹੋ ਤੁਸੀਂ। ਆਏ ਵਾਰ ਹੁਣ ਸਰਪੰਚ ਨੂੰ ਕਿਹਾ ਵੀ ਸਾਨੂੰ ਪੂਰੇ ਰਿਟਰਨ ਕਾਗਜ਼ ਦਵੇ, ਅਸੀਂ ਆਪਣਾ ਗੇਟ ਜਿੱਥੇ ਬਣਦਾ।
ਸੀਵਰੇਜ ਦਾ ਕੀ ਮਸਲਾ ਹੈ? ਸੀਵਰੇਜ ਦੀ ਵੀ ਕੋਈ ਦਿੱਕਤ ਆ ਰਹੀ ਸੀ ਕਿ ਤੁਸੀਂ ਕਿਹਾ ਕਿ ਸੀਵਰੇਜ ਨਹੀਂ ਬਣਨ ਦੇਵਾਂਗੇ ਅਸੀਂ।
ਸੀਵਰੇਜ ਹੁਣ ਦੱਸੋ, ਆ ਗੇਟ ਤੱਕ ਕਿਹਾ ਲੌਕਟ ਲਾ ਲੈਣ ਦੋ, ਠੀਕ ਆ। ਅੰਦਰ ਸਾਡਾ ਮੁੱਦਾ ਸੀ ਜਿਹੜਾ ਕੁਝ ਮਰਜ਼ੀ ਕਰੀਏ। ਹੁਣ ਦੱਸੋ ਅੱਦੋਂ ਗਾਹਾਂ ਕੀ ਕਰਿਆ ਜਾਊਗਾ? ਇਹਨਾਂ ਦਾ ਪਾਣੀ ਆ ਰਿਹਾ, ਇਹਨਾਂ ਨੂੰ ਦਿੱਕਤ ਆ, ਇਹਨਾਂ ਨੂੰ ਕੋਈ ਵੀ ਸਾਨੂੰ ਦੱਸਣ ਵੀ ਪਾਣੀ ਸਾਡਾ ਜਾ ਨਹੀਂ ਰਿਹਾ ਹੈਗਾ।
ਠੀਕ ਹੈ ਜੀ।
ਆ ਤੁਸੀਂ ਦੇਖ ਰਹੇ ਹੋ ਪਾਣੀ ਖੜਾ, ਦਿਖਾ ਦਿਓ ਕਿਤੇ ਮੈਨੂੰ ਵੀ ਹਾਂ ਇੱਕ ਟੋਕਾ ਵੀ ਖੜਾ ਉਹ ਪਾਣੀ ਦਾ।
ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਾਂਤਾ ਰਾਣੀ ਜੋ ਕਿ ਇੱਕ ਬਜ਼ੁਰਗ ਆਂਟੀ ਤੇ ਇੱਕ ਅੰਕਲ ਜਿਨ੍ਹਾਂ ਨਾਲ ਇੱਕ ਗਲੀ ਵਾਲੀ ਗੁਆਂਢੀ ਜਿਹੜੇ ਕਿ ਪਰੇਸ਼ਾਨ ਕਰ ਰਹੇ ਸੀਗੇ, ਤੇ ਦੱਸਦੇ ਕਿ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ ਸੀਗਾ, ਤਾਂ ਪੁਲਿਸ ਸਟੇਸ਼ਨ ਦੇ ਬਾਹਰ ਮੌਜੂਦ ਆ, ਕਿਉਂਕਿ ਜੋ ਇੱਥੋਂ ਦੇ ASI Avtar Singh ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਇਸ ਦੇ ਉੱਪਰ ਜੋ ਇਸ ਮਾਮਲੇ ਨੂੰ ਦੇਖਿਆ ਸੀਗਾ, ਤੇ ਦੱਸਦੇ ਕਿ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਮੌਜੂਦ ਨਹੀਂ ਸੀਗੇ ਤੇ ਗੱਲ ਨਹੀਂ ਹੋ ਪਾਈ ਉਹਨਾਂ ਨਾਲ। ਤਾਂ ਤੁਸੀਂ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਓ। ਇਦਾਂ ਦੀ ਅਪਡੇਟਸ ਦੇ ਨਾਲ ਬਣੇ ਰਹੋ AVP news Punjab ਦੇ ਨਾਲ।